ਜਿੱਥੇ ਕਿ ਪੰਜਾਬੀ ਜਿਹੜੇ ਆ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਆ ਤੇ ਵੇਖਿਆ ਜਾ ਸਕਦਾ ਕਿ ਬਹੁਤ ਸਾਰੇ ਪਿੰਡਾਂ ਦੇ ਪਿੰਡ ਖਾਲੀ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਨੇ। ਉੱਥੇ ਹੀ ਬਹੁਤ ਸਾਰੇ ਪੰਜਾਬੀ ਅਜਿਹੇ ਵੀ ਜਿਹੜੇ ਇਸੇ ਧਰਤੀ ਤੇ ਰਹਿ ਕੇ ਇੱਥੇ ਹੀ ਕੰਮ ਕਰਨਾ ਪਸੰਦ ਕਰਦੇ ਨੇ। ਬਹੁਤ ਸਾਰੀਆਂ ਗੱਲਾਂ ਇਹ ਵੀ ਨਿਕਲਦੀਆਂ ਨੇ ਕਿ ਪ੍ਰਵਾਸੀ ਮਜ਼ਦੂਰ ਆ ਕੇ ਇੱਥੇ ਰੇਹੜੀਆਂ ਲਾ ਕੇ ਤੇ ਆਪਣਾ ਬਹੁਤ ਵੱਡਾ ਕਾਰੋਬਾਰ ਜਿਹੜਾ ਉਹਨਾਂ ਨੇ ਇੱਥੇ ਸੈੱਟ ਕਰ ਲਿਆ, ਲੇਕਿਨ ਸਾਡੇ ਲੋਕ ਜਿਹੜੇ ਆ ਉਹ ਵਿਦੇਸ਼ਾਂ ਵੱਲ ਨੂੰ ਕਿਉਂ ਜਾ ਰਹੇ ਨੇ? ਸਾਡੇ ਨਾਲ ਨੇ ਇੱਕ ਵੀਰ ਜਿਨ੍ਹਾਂ ਨੇ ਬਟਾਲੇ ਦੇ ਵਿੱਚ ਇੱਕ ਫੂਡ ਦਾ ਕੰਮ ਕੀਤਾ, ਜਿਹੜਾ ਕਿ ਬਹੁਤ ਟੇਸਟੀ ਵੀ ਆ ਔਰ ਲੋਕ ਇਹਨਾਂ ਨੂੰ ਬਹੁਤ ਪਸੰਦ ਕਰ ਰਹੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਵੀਰ ਜੀ?
ਪਹਿਲੇ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਉਮਰਪੁਰੇ ਬਟਾਲੇ ਤੋਂ ਰਹਿਣ ਵਾਲਾ ਵਾਂ ਜੀ। ਤੇ ਬਾਕੀ ਮੈਂ ਕੰਮ ਚਾਲੂ ਕੀਤਾ ਵਾ ਕੜ੍ਹੀ ਚੌਲ, ਰਾਜਮਾ ਚੌਲ, ਨਾਲ ਪ੍ਰਸ਼ਾਦੇ ਹੁੰਦੇ ਆ, ਨਾਲ ਇੱਕ ਸੁੱਕੀ ਸਬਜ਼ੀ ਲਿਆਈ ਦੀ ਹੈ ਡੇਲੀ, ਉਹ ਡੇਲੀ ਚੇਂਜ ਹੁੰਦੀ ਰਹਿੰਦੀ ਹੈ। ਬਾਕੀ ਰਾਜਮਾ ਤੇ ਕੜ੍ਹੀ ਸਾਡੀ ਸਪੈਸ਼ਲ ਹੈ।
ਤੁਹਾਡੇ ਦਿਮਾਗ ਵਿੱਚ ਕਿਸ ਤਰੀਕੇ ਦੇ ਨਾਲ ਆਇਆ ਕਿ ਮੈਂ ਨੌਕਰੀ ਨੂੰ ਛੱਡ ਕੇ, ਪਹਿਲਾਂ ਤੇ ਦੱਸੋ ਨੌਕਰੀ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਰਦੇ ਰਹੇ ਹੋ?
ਐਕਚੁਅਲੀ ਪਹਿਲਾਂ ਮੈਂ ਪ੍ਰਾਈਵੇਟ ਜੌਬ ਕਰਦਾ ਸੀ ਦਿੱਲੀ ਦੇ ਵਿੱਚ, ਇਵੈਂਟ ਔਨ ਆਈਸ, ਉਹਦੇ ਵਿੱਚ। ਉਸ ਤੇ ਕਾਫੀ ਟਾਈਮ ਮੈਂ 4-5 ਸਾਲ ਲਾਏ। ਉਸ ਤੋਂ ਬਾਅਦ ਫਿਰ ਅਸੀਂ ਪੰਜਾਬ ਸ਼ਿਫਟ ਹੋ ਗਏ। ਪੰਜਾਬ ਆਉਣ ਤੋਂ ਬਾਅਦ ਫਿਰ ਮੈਂ ਇੱਥੇ ਜੌਬ ਆਪਣਾ ਅੰਮ੍ਰਿਤਸਰ ਕਰਦਾ ਰਿਹਾ ਵਾਂ ਹੋਟਲ ਲਾਈਨ ਦੇ ਵਿੱਚ, ਤੇ ਉੱਥੇ ਵੀ ਐਕਸਪੀਰੀਅੰਸ ਚਲੋ ਵਧੀਆ ਮੇਰਾ, ਬਟ ਦਿਮਾਗ ਦੇ ਵਿੱਚ ਆਇਆ ਕਿ ਕੁਝ ਹੋਰ ਕਰੀਏ ਕੋਈ। ਜਿੱਦਾਂ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਫਾਸਟ ਫੂਡ ਜਾਂ ਓਇਲੀ ਜ਼ਿਆਦਾ ਪਸੰਦ ਕਰਦੇ ਆ, ਤੇ ਮੈਂ ਕੋਈ ਉਹਨਾਂ ਨੂੰ ਘਰੇਲੂ ਜਿਹੜੀ ਹੈ ਰੋਟੀ ਉਹ ਮਿਲੇ ਤੇ ਜਿਹੜਾ ਵੀ ਬੰਦਾ ਖਾਵੇਗਾ ਅਗਲਾ, ਹਾਂ, ਕੋਈ ਵਾਕਿਆ ਉੱਥੋਂ ਜਾ ਕੇ ਆਪਾਂ ਇਹ ਰੋਟੀ ਸਿੰਪਲ ਖਾ ਸਕਦੇ ਹਾਂ। ਤੇ
ਜਿਸ ਤਰੀਕੇ ਨਾਲ ਵਿਦੇਸ਼ ਦੇ ਵਿੱਚ ਤੁਰੇ ਜਾ ਰਹੇ ਆ, ਹੁਣ ਤੁਸੀਂ ਨੌਕਰੀ ਛੱਡ ਕੇ ਇਹ ਕੰਮ ਨੂੰ ਸ਼ੁਰੂ ਕੀਤਾ।
ਹਾਂਜੀ।
ਤੁਹਾਡੇ ਦਿਮਾਗ 'ਚ ਨਹੀਂ ਹੈ ਕਿ ਵਿਦੇਸ਼ ਜਾਣਾ?
ਨਹੀਂ, ਪਹਿਲਾਂ ਐਕਚੁਅਲੀ ਮੈਨੂੰ ਲੱਗਾ ਸੀ ਕਿ ਜਾਣਾ ਚਾਹੀਦਾ, ਬਟ ਫਿਰ ਮੈਂ ਸੋਚਿਆ ਕਾਫੀ ਟਾਈਮ ਕਿ ਨਹੀਂ, ਜੇ ਅਸੀਂ ਇੰਨੇ ਪੈਸੇ ਲਾ ਕੇ ਉੱਥੇ ਜਾਣਾ ਵਾ ਤੇ ਅਸੀਂ ਕਿਉਂ ਨਾ ਉਸ ਤੋਂ ਮਤਲਬ ਕਿ 10% ਹੀ ਅਸੀਂ ਇੱਥੇ ਇਨਵੈਸਟ ਕਰੀਏ ਤੇ ਅਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹਾਂ। ਮੈਂ ਜ਼ਿਆਦਾ ਨਹੀਂ, ਮੇਰਾ ਜਿਹੜਾ ਸੈਟਅਪ ਹੈ 60 ਤੋਂ 70 ਹਜ਼ਾਰ ਰੁਪਏ ਸਟਾਰਟਿੰਗ ਹੈਗਾ ਵਾ, ਠੀਕ ਹੈ ਨਾ। ਬਾਕੀ ਆਪਣੀ ਮਿਹਨਤ ਹੈ, ਮੇਨ ਟੇਸਟ, ਮੇਨ ਸਫਾਈ, ਗਾਹਕ ਦੇਖਦਾ ਵਾ, ਠੀਕ ਹੈ ਨਾ। ਬਾਕੀ ਇਹ ਹੈ ਕਿ ਆਪਾਂ ਜੋ ਵੀ ਕਰ ਰਹੇ ਹਾਂ ਆਪਣੀ ਫੈਮਿਲੀ ਨਾਲ ਜੁੜ ਕੇ, ਮੇਰੀ ਫੈਮਿਲੀ ਨੇ ਪੂਰੀ ਸਪੋਰਟ ਕੀਤੀ ਹੈ ਮੇਰੇ ਨਾਲ। ਮੇਰੀ ਵਾਈਫ ਹੈ, ਮੇਰਾ ਇੱਕ ਛੋਟਾ ਬੇਟਾ ਹੈ 7 ਸਾਲ ਦਾ, ਉਹਦੀ ਪੂਰੀ ਸਪੋਰਟ ਹੈ ਕਿ ਹਾਂ, ਨਹੀਂ, ਤੁਸੀਂ ਇਹ ਕੰਮ ਕਰੋ। ਬਾਕੀ ਇਹ ਹੈ ਕਿ ਵਾਈਫ ਸਾਰਾ ਤਿਆਰ ਕਰਦੇ ਨੇ, ਠੀਕ ਹੈ, ਨਾਲ ਮੇਰਾ ਵੀ ਜੋ ਵੀ ਯੋਗਦਾਨ ਹੁੰਦਾ ਨਾਲ ਮੈਂ ਕਰਦਾ ਕਟਿੰਗ ਦਾ, ਬਾਕੀ ਹੋਰ ਜਿਹੜੇ ਛੋਟੇ ਮੋਟੇ ਕੰਮ ਆ ਸਾਰੇ ਉਹ ਕਰੀਦੇ ਨੇ। ਤੇ ਬਾਕੀ ਇਹੋ ਹੀ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹੋ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੋਈ ਵੀ ਬਿਜ਼ਨਸ, ਭਾਵੇਂ ਛੋਟੇ ਤੋਂ ਛੋਟਾ ਬਿਜ਼ਨਸ ਉਹ ਸਟਾਰਟ ਕਰਨ। ਇਹ ਨਾ ਸੋਚਣ ਕਿ ਇਹਦੇ 'ਚ ਮਤਲਬ ਕੋਈ ਛੋਟਾ ਕੰਮ ਨਹੀਂ ਹੁੰਦਾ, ਆਪਣਾ ਕੰਮ ਬੈਸਟ ਹੈ।
ਨੌਕਰੀ ਨਾਲੋਂ ਆਪਣਾ ਬੈਸਟ ਜੋ ਵੀ ਕਰੋਗੇ ਤੁਸੀਂ, ਬੈਸਟ ਕਰੋਗੇ। ਸਿਰਫ ਉਹ ਮਾਲਕ ਦੇ ਉੱਤੇ ਆਸਰਾ ਚਾਹੀਦਾ ਵਾ, ਕਿਰਪਾ ਚਾਹੀਦੀ ਉਹਦੀ, ਬਾਕੀ।
ਕਿਹੜੀ ਕਿਹੜੀ ਵੈਰਾਈਟੀ ਹੈ ਤੁਹਾਡੇ ਕੋਲ ਜਿਹੜੀ ਤੁਸੀਂ ਇਸ ਟਾਈਮ?
ਮੇਰੇ ਕੋਲ ਇਸ ਟਾਈਮ ਹੈਗੇ ਆ, ਕੜ੍ਹੀ ਚੌਲ ਆ, ਰਾਜਮਾ ਚੌਲ ਹੁੰਦੇ ਆ, ਪ੍ਰਸ਼ਾਦੇ ਹੁੰਦੇ ਆ ਜਿਹੜੇ ਸਿੰਪਲ ਤਵੇ ਵਾਲੇ, ਇੱਕ ਸੁੱਕੀ ਸਬਜ਼ੀ, ਜਿਹੜੀ ਸਬਜ਼ੀ ਹੈ ਡੇਲੀ ਚੇਂਜ ਹੁੰਦੀ ਹੈ। ਇਹਦੇ ਨਾਲ ਹੋ ਗਏ ਆਪਣਾ ਆਲੂ ਗੋਭੀ, ਆਲੂ ਗਾਜਰ, ਸਾਗ ਵੀ ਲੈ ਆਈਦਾ, ਸ਼ਲਗਮ ਲਿਆਈਦੇ ਨੇ। ਜਿੱਦਾਂ ਜਿੱਦਾਂ ਮੌਸਮ ਦੇ ਹਿਸਾਬ ਨਾਲ ਚੇਂਜ ਹੁੰਦਾ, ਉਦਾਂ ਉਦਾਂ ਆਪਾਂ ਚੇਂਜ ਕਰਦੇ ਹਾਂ।
ਬਾਕੀ ਪੰਜਾਬੀਆਂ ਨੂੰ ਕੀ ਮੈਸੇਜ ਹੈ?
ਮੈਂ ਤੇ ਇਹੋ ਹੀ ਕਹਾਂਗਾ ਆਪਣੇ ਪੰਜਾਬੀ ਵੀਰਾਂ ਨੂੰ ਕਿ ਆਪਣਾ ਬਾਹਰ ਦਾ ਥੋੜ੍ਹਾ ਜਿਹਾ ਘਟਾ ਕੇ ਆਪਣਾ ਇੱਥੇ ਇਨਵੈਸਟ ਕਰੋ। ਇੱਕ ਤੇ ਆਪਣੀ ਫੈਮਿਲੀ ਦੇ ਵਿੱਚ ਤੁਸੀਂ ਰਹੋਗੇ ਤੇ ਦੂਸਰਾ ਇਹ ਹੈ ਕਿ ਆਪਣਾ ਤੁਸੀਂ ਕੋਈ ਵੀ ਸੈਟਅਪ ਛੋਟੇ ਤੋਂ ਛੋਟਾ ਵੀ ਸਟਾਰਟ ਕਰੋਗੇ ਤੇ ਉਹ 'ਚ ਤਰੱਕੀਆਂ ਮਿਲਣਗੀਆਂ।
ਤੁਸੀਂ ਨਾਮ ਬੜਾ ਖੂਬਸੂਰਤ ਰੱਖਿਆ, ਜ਼ਾਇਕਾ ਪੰਜਾਬੀ।
ਹਾਂਜੀ।
ਕਿ ਇਹਦੇ ਪਿੱਛੇ ਯੂਨੀਕ ਨਾਂ?
ਐਕਚੁਅਲੀ ਜ਼ਾਇਕਾ ਇੱਕ ਹੈਗਾ, ਮਤਲਬ ਕਿ ਇੱਕ ਪਾਕਿਸਤਾਨੀ ਵਰਡ ਹੈ ਜ਼ਾਇਕਾ, ਉਹਦੇ ਵਿੱਚ ਸਵਾਦ ਹੁੰਦਾ ਵਾ। ਉਹ ਇੱਕ ਆਪਣਾ ਤੁਸੀਂ ਦੇਖੋਗੇ ਤੇ ਨੀਚੇ ਇੱਕ ਲਾਈਨ ਵੀ ਲਿਖੀ ਹੈ, ਲਵ ਐਟ ਫਸਟ ਬਾਈਟ।
ਇਹ ਭਾਜੀ।
ਠੀਕ ਹੈ, ਜੋ ਵੀ ਇੱਕ ਵਾਰੀ ਖਾਏਗਾ, ਚੈੱਕ ਕਰੇਗਾ, ਉਹ ਇਸ ਨੂੰ ਵਾਕਿਆ ਕਹੇਗਾ ਕਿ ਨਹੀਂ, ਬਹੁਤ ਟੇਸਟੀ ਹੈ।
ਸੰਘਣੇ ਹੋਣਗੇ।
ਤੇ ਬਾਕੀ ਇਹ ਹੈ ਕਿ ਸਾਡੇ ਨਾਲ ਜੁੜੋਗੇ ਤੇ ਬਾਕੀ ਹੋਰ ਆਪਾਂ ਚੇਂਜਿੰਗ ਕਰਦੇ ਰਵਾਂਗੇ ਖਾਣ ਪੀਣ ਦੇ ਵਿੱਚ, ਜਿੱਦਾਂ ਜਿੱਦਾਂ ਕੋਈ ਡਿਮਾਂਡ ਆਏਗੀ, ਉਦਾਂ ਪੇਸ਼ ਕਰਾਂਗੇ।
ਕਈ ਕੰਮ ਸਟਾਰਟ ਕਰਨਾ ਚਾਹੁੰਦੇ ਆ, ਲੇਕਿਨ ਆ ਜਾਂਦਾ ਕਿ ਇਨਕਮ ਕਿੰਨੀ ਕੁ ਆ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ, ਕਮੈਂਟ ਵੀ ਹੋਣਗੇ।
ਐਕਚੁਅਲੀ ਇੱਦਾਂ ਵਾ ਕਿ ਇਨਵੈਸਟਮੈਂਟ ਇਹਦੀ ਹੈਗੀ ਹੈ ਕੋਈ ਆਪਣੀ 60 ਤੋਂ 70 ਹਜ਼ਾਰ ਰੁਪਏ। ਠੀਕ ਹੈ, ਮੈਂ ਬਾਈਕ ਦੇ ਉੱਪਰ ਬਣਾਈ ਹੈ, ਕੋਈ ਬਾਈਕ ਦੇ ਉੱਪਰ ਨਹੀਂ ਬਣਾ ਸਕਦਾ, ਆਪਣਾ ਛੋਟਾ ਸੈਟਅਪ ਲਗਾ ਸਕਦਾ ਵਾ। ਉਹ ਆ ਇਹ ਹੈ ਕਿ ਇਹਦੇ ਵਿੱਚ ਇਹੋ ਹੀ ਹੈ ਕਿ ਰੋਜ਼ ਦੀ ਤੁਸੀਂ ਲਗਾਓ। ਸਟਾਰਟਿੰਗ ਦੇ ਵਿੱਚ ਮੈਨੂੰ ਅੱਜ 6 ਮੰਥ ਹੋਏ ਆ ਤੇ ਸਟਾਰਟਿੰਗ ਸਾਡੀ ਹੈਗੀ ਹੈ ਕੋਈ 2000, 2500, ਕਈ ਵਾਰੀ 3000 ਵੀ ਹੋ ਜਾਂਦੀ ਹੈ, ਇੰਨੀ ਕੁ ਹੈਗੀ ਆ। ਬਾਕੀ ਇਹ ਹੈ ਕਿ ਜਿੱਦਾਂ ਜਿੱਦਾਂ ਤੁਸੀਂ ਆਪਣਾ ਕੰਮ ਵਧਾਓਗੇ, ਲੋਕ ਉਦਾਂ ਜੁੜਨਗੇ ਆਟੋਮੈਟਿਕਲੀ।
ਮਤਲਬ ਮੰਨਿਆ ਜਾ ਸਕਦਾ 50 ਤੋਂ 60 ਹਜ਼ਾਰ ਪਰ ਮੰਥ ਜਿਹੜਾ ਬਣ ਰਿਹਾ।
ਉਹ ਤੇ ਹੈ ਹੀ ਹੈ। ਬਿਲਕੁਲ।
ਕਿਉਂਕਿ ਜਿਹੜੇ ਕਹਿ ਰਹੇ ਆ ਕਿ ਪ੍ਰਵਾਸੀਆਂ ਵਾਸਤੇ ਇੱਥੇ ਦੁਬਈ ਆ।
ਬਿਲਕੁਲ।
ਤੇ ਦੁਬਈ ਦੇ ਵਿੱਚ ਜਾ ਕੇ 30 ਤੋਂ 35 ਹਜ਼ਾਰ ਨਹੀਂ ਬਣਦਾ, ਇੱਥੇ ਰਹਿ ਕੇ ਵੀ ਆਪਾਂ ਉਹ ਮਰਨਾ
ਬਣਾ ਸਕਦੇ ਹਾਂ। ਬਸ ਇਹੀ ਹੈ, ਮੈਂ ਇਹੋ ਹੀ ਕਹਾਂਗਾ ਕਿ ਕੋਈ ਵੀ ਕੰਮ ਤੁਸੀਂ ਕਰਦੇ ਹੋ, ਉਹਦੇ ਵਿੱਚ ਸ਼ਰਮ ਨਹੀਂ ਕਰਨੀ।
ਆਪਣੀ ਲੋਕੇਸ਼ਨ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ।
ਮੈਂ ਹੈਗਾ ਵਾ ਆਪਣਾ ਚਿੱਟੀ ਗਰਾਊਂਡ ਆ, ਬੇਰਿੰਗ ਸਕੂਲ ਹੈ ਸਾਹਮਣੇ, ਨਾਲ ਹੀ ਰੋਡਵੇਜ਼ ਦਾ ਦਫ਼ਤਰ ਹੈ ਤੇ ਉਹਦੇ ਬਿਲਕੁਲ ਸਾਹਮਣੇ ਹੀ ਹੈ ਆਪਣੀ ਲੋਕੇਸ਼ਨ।
ਕੀ ਫੀਲਿੰਗ ਆਂਦੀ? ਸੋ ਦੇਖ ਸਕਦੇ ਹੋ ਕਿ ਜਿੱਥੇ ਬਹੁਤ ਸਾਰਾ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਇੱਥੇ ਆ ਕੇ ਸੈਟਅਪ ਕਰ ਰਹੇ ਆ, ਹੁਣ ਪੜ੍ਹੇ ਲਿਖੇ ਨੌਜਵਾਨ ਅਤੇ ਨੌਕਰੀਆਂ, ਪ੍ਰਾਈਵੇਟ ਨੌਕਰੀਆਂ ਨੂੰ ਛੱਡ ਕੇ ਆਪਣਾ ਸੈਟਅਪ ਲਾ ਰਹੇ ਆ। ਉਹਨਾਂ ਦਾ ਮੰਨਣਾ ਹੈ ਕਿ 50 ਤੋਂ 60 ਹਜ਼ਾਰ ਰੁਪਇਆ ਪਰ ਮੰਥ ਦੀ ਇਨਕਮ ਹੋ ਜਾਂਦੀ। ਜੇ ਵੇਖਿਆ ਜਾਵੇ ਤੇ ਦੁਬਈ ਦੇ ਵਿੱਚ ਵੀ 30 ਤੋਂ 35 ਹਜ਼ਾਰ ਬੜੀ ਮੁਸ਼ਕਲ ਦੇ ਨਾਲ ਹੀ ਬਣਦਾ ਵਾ। ਜੇ ਇਸ ਤਰੀਕੇ ਦੇ ਨੌਜਵਾਨ ਜਿਹੜਾ ਵਾ ਆਪੋ ਆਪਣੇ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦੇਣ ਤੇ ਇੱਕ ਵਧੀਆ ਇਨਕਮ ਦੇ ਨਾਲ ਨਾਲ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿ ਸਕਦੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।